ਆਓ ਭਾਈ ਸੁਰਿੰਦਰਪਾਲ ਸਿੰਘ ਤਾਲਪੁਰਾ ਪਾਸੋਂ ਵਿਚਾਰ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦੇ ਵਿੱਚ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕੌਮ ਦੇ ਮਹਾਨ ਸ਼ਹੀਦ ਭਾਈ ਪਰਮਜੀਤ ਸਿੰਘ ਜੀ ਪੰਮਾ ਉਰਫ ਬਾਬਾ ਨੰਦ ਜੀ ਦਾ ਸਾਲਾਨਾ ਸ਼ਹੀਦੀ ਦਿਹਾੜਾ ਮਨਾਉਣ ਲਈ ਇੱਥੇ ਪਹੁੰਚੇ ਹਾਂ, ਇਕੱਤਰ ਹੋਏ ਹਾਂ। ਮੈਂ ਜਿੱਥੇ ਉਹਨਾਂ ਨੂੰ ਆਪਣੀ ਜਥੇਬੰਦੀ ਸ਼੍ਰੀ ਕਰਤਾਰਪੁਰ ਸਾਹਿਬ ਕਾਰੀਡੋਰ ਲਾਂਘਾ ਸੰਘਰਸ਼ ਕਮੇਟੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ, ਉੱਥੇ ਮੈਂ ਸਮੇਂ ਦੀ ਵੀ ਘਾਟ ਹੋਣ ਕਰਕੇ ਇੱਕ ਦੋ ਗੱਲਾਂ ਕਰਕੇ ਆਪ ਜੀ ਤੋਂ ਮਾਫੀ ਚਾਹੁੰਦਾ। ਸੋ ਮੈਂ ਗੱਲ ਕਰਨੀ ਚਾਹੁੰਦਾ, ਇੱਕ ਸ਼ਾਇਰ ਨੇ ਬੜਾ ਵਧੀਆ ਲਿਖਿਆ ਕਿ लश्कर भी तुम्हारा है, लश्कर भी तुम्हारा है, सरदार भी तुम्हारा है, गलत को ठीक लिख दे वो अखबार भी तुम्हारा है। इस दौर के हम फरियादी जाएं तो जाएं कहाँ, कानून भी तुम्हारा है और दरबार भी तुम्हारा है। ਇਹ ਮੈਨੂੰ ਗੱਲਾਂ ਸਿੱਖਾਂ ਦੇ ਪਿਛਲੇ ਇਤਿਹਾਸ ਦੇ ਉੱਤੇ ਬੜੀਆਂ ਢੁਕਵੀਆਂ ਲੱਗਦੀਆਂ ਕਿ ਸਿੱਖ ਕੌਮ ਨੇ ਇੱਕ ਰਾਜ ਕੀਤਾ, ਅਸੀਂ ਉਸ ਰਾਜ ਦੇ ਵਾਰਸ ਹਾਂ। 1799 ਤੋਂ ਲੈ ਕੇ 1849 ਤੱਕ ਅਸੀਂ ਰਾਜ ਕੀਤਾ। ਜਦੋਂ ਅਸੀਂ ਰਾਜ ਕੀਤਾ, ਰਾਜ ਕਰਨ ਤੋਂ ਬਾਅਦ ਕੁਛ ਰਾਜ ਧਰੋਹੀ ਲੋਕਾਂ ਦੀ ਬਦੌਲਤ ਸਾਡਾ ਰਾਜ ਖੁੱਸ ਜਾਂਦਾ ਹੈ। ਉਸ ਰਾਜ ਦੇ ਖੁੱਸਣ ਤੋਂ ਬਾਅਦ ਇਹਦੇ ਉੱਤੇ ਅੰਗਰੇਜ਼ਾਂ ਦਾ ਰਾਜ ਆਉਂਦਾ ਹੈ। ਉਸ ਰਾਜ ਤੋਂ ਬਾਅਦ ਇੱਕ ਸਮਾਂ ਆਉਂਦਾ 1947, ਕਿ 1947 ਦੇ ਵਿੱਚ ਆਜ਼ਾਦੀ ਮਿਲਦੀ ਹੈ। ਤੇ ਮੈਨੂੰ ਬਹੁਤ ਹੈਰਾਨਗੀ ਹੁੰਦੀ ਹੈ, ਜਦੋਂ ਆਜ਼ਾਦੀ ਮਿਲੀ ਤੇ ਸਾਡੇ ਕੁਝ ਉਹ ਸਿਆਸੀ ਲੋਕ ਜਿਨ੍ਹਾਂ ਨੇ ਸਾਡਾ ਭਵਿੱਖ ਇਸ ਭਾਰਤ ਦੇ ਨਾਲ ਜੋੜਿਆ, ਜਦੋਂ 1947 ਦੇ ਵਿੱਚ ਇਹਦੇ ਨਾਲ ਸਾਡਾ ਭਵਿੱਖ ਜੋੜਿਆ, ਤੇ ਮੈਂ ਦੱਸਣਾ ਚਾਹੁੰਦਾ ਕਿ 1952 ਦੇ ਵਿੱਚ ਭਾਰਤ ਦਾ ਸੰਵਿਧਾਨ ਤਿਆਰ ਹੁੰਦਾ ਹੈ। ਜਦੋਂ ਭਾਰਤ ਦਾ ਸੰਵਿਧਾਨ ਤਿਆਰ ਹੁੰਦਾ ਹੈ, ਇਹਦਾ ਮਤਲਬ ਹੋ ਗਿਆ ਕਿ ਇਤਿਹਾਸ ਦੇ ਵਿੱਚ ਕਿਤੇ ਵੀ ਇਹ ਗੱਲ ਸਾਬਤ ਨਹੀਂ ਹੁੰਦੀ ਕਿ ਭਾਰਤ ਨਾਂ ਦਾ ਦੇਸ਼ ਜਾਂ ਇੰਡੀਆ ਨਾਂ ਦਾ ਦੇਸ਼ ਪਹਿਲਾਂ ਕਦੀ ਹੋਏਗਾ। ਇਹ ਸਾਨੂੰ ਇੱਕ ਗਲਤ ਇਤਿਹਾਸ ਪੜ੍ਹਾਇਆ ਜਾ ਰਿਹਾ ਹੈ, ਗਲਤ ਫਿਰਕੀ ਫੇਰੀ ਜਾ ਰਹੀ ਹੈ। ਜਦੋਂ ਸੰਵਿਧਾਨ ਤਿਆਰ ਹੁੰਦਾ ਕਿਸੇ ਚੀਜ਼ ਦਾ, ਉਦੋਂ ਤੋਂ ਹੀ ਉਹਦੀ ਗੱਲ ਅੱਗੇ ਤੁਰਦੀ ਹੈ। ਉਸ ਸੰਵਿਧਾਨ ਦੇ ਵਿੱਚ ਸਾਨੂੰ ਕੇਸਾਧਾਰੀ ਹਿੰਦੂ ਲਿਖਿਆ ਗਿਆ। ਜਦੋਂ ਕੇਸਾਧਾਰੀ ਹਿੰਦੂ ਲਿਖ ਦਿੱਤਾ, ਅੱਜ ਸਾਡੇ ਕਈ ਸਿੱਖ ਵੀਰ ਜਿਹੜੇ ਬਾਰ-ਬਾਰ ਸਮੇਂ-ਸਮੇਂ ਤੇ ਗੱਲ ਕਰਦੇ ਆ ਕਿ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਇਆ ਜਾ ਰਿਹਾ ਹੈ। ਮੈਂ ਵੀਰੋ ਇੱਥੇ ਗੱਲ ਦੱਸਣੀ ਚਾਹੁੰਦਾ ਕਿ ਜਦੋਂ ਹੱਥ ਦੇ ਵਿੱਚ ਤਾਕਤ ਆਉਂਦੀ ਹੈ, ਉਦੋਂ ਸਾਰੇ ਕੰਮ ਕੀਤੇ ਜਾਂਦੇ ਆ। ਉਹਨਾਂ ਦੇ ਕੋਲ ਅੱਜ ਤਾਕਤ ਹੈ, ਉਹ ਆਪਣੀ ਤਾਕਤ ਦੇ ਬਲ ਦੇ ਉੱਤੇ ਹਿੰਦੂ ਰਾਸ਼ਟਰ ਬਣਾ ਰਹੇ ਨੇ। ਉਹਨਾਂ ਨੇ ਇੱਥੇ ਆਪਣੇ ਤਾਕਤ ਦੇ ਬਲ ਬੂਤੇ ਦੇ ਨਾਲ ਬਾਬਰੀ ਮਸਜਿਦ ਨੂੰ ਢਾਹ ਕੇ ਉੱਥੇ ਹੁਣ ਮੰਦਿਰ ਦਾ ਨਿਰਮਾਣ ਕੀਤਾ ਹੈ ਤੇ ਨਾਲ ਦੀ ਨਾਲ ਇੱਕ ਖਤਰਨਾਕ ਏਜੰਡਾ ਹੋਰ ਵੀ ਲੈ ਕੇ ਆ ਰਹੇ ਨੇ ਕਿ ਇੱਕ ਦੇਸ਼ ਤੇ ਇੱਕ ਵੋਟ ਦਾ ਸਿਸਟਮ ਲੈ ਕੇ ਆ ਰਹੇ ਨੇ। ਅੱਜ ਉਹ ਹਿੰਦੂ ਰਾਸ਼ਟਰ ਦੀਆਂ ਗੱਲਾਂ ਕਰਦੇ ਆ। ਮੈਂ ਬਿਲਕੁਲ ਇਹ ਗੱਲ ਕਹਿਣਾ ਕਿ ਜਿਹੜੀ ਉਹ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਬਣਾਉਣ ਦੀ, ਉਹ ਕੱਲ੍ਹ ਦੀ ਜਾਂ ਪਰਸੋਂ ਦੀ ਬਣਨ ਦੀ ਗੱਲ ਕਰਦੇ ਆ, ਉਹ ਅੱਜ ਹੀ ਉਹਨਾਂ ਦਾ ਬਣ ਜਾਣਾ ਚਾਹੀਦਾ। ਅੱਜ ਸਿੱਖਾਂ ਦਾ, ਜਿਹੜੇ ਅਸੀਂ ਕੌਮ ਦੇ ਵਾਰਿਸ ਹਾਂ, ਅਸੀਂ 1799 ਤੋਂ ਲੈ ਕੇ 1849 ਤੱਕ ਰਾਜ ਕੀਤਾ ਤੇ ਸਾਨੂੰ ਅੱਜ ਇੱਥੇ ਦਬਾਇਆ ਜਾ ਰਿਹਾ ਹੈ ਕਿ ਤੁਸੀਂ ਸਿੱਖਾਂ ਦਾ ਰਾਜ ਮੰਗ ਨਹੀਂ ਸਕਦੇ। ਤੇ ਮੈਨੂੰ ਇਸ ਗੱਲ ਹੋਰ ਹੈਰਾਨਗੀ ਆਉਂਦੀ ਹੈ ਕਿ ਸਾਡੇ ਜਿਹੜੇ ਵੀ ਲੀਡਰ ਇੱਥੇ ਆਉਂਦੇ ਆ, ਜਾਂ ਕਵਿਸ਼ਰੀ ਜਾਂ ਢਾਡੀ ਆਉਂਦੇ ਆ, ਉਹ ਕਹਿੰਦੇ ਆ ਕਿ ਸਿੱਖਾਂ ਦਾ ਜਿਹੜਾ ਰਾਜ ਹੈ, ਉਹਦੀ ਨੀਂਹ ਰੱਖੀ ਜਾਏਗੀ। ਬਿਲਕੁਲ ਅਸੀਂ ਇਹ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈਗੇ।
ਨੀਂਹ ਤੇ ਜਿਹੜੀ ਹੈ ਸਿੱਖਾਂ ਨੇ ਰਾਜ ਕੀਤਾ 1799 ਦੇ ਵਿੱਚ, ਤੇ ਨੀਂਹ ਉਹਨਾਂ ਚੀਜ਼ਾਂ ਦੀਆਂ ਰੱਖੀਆਂ ਜਾਂਦੀਆਂ ਜਿਹੜੀਆਂ ਚੀਜ਼ਾਂ ਕਦੀ ਹੋਂਦ ਦੇ ਵਿੱਚ ਨਹੀਂ ਆਉਂਦੀਆਂ। ਸੋ ਮੈਂ ਬੇਨਤੀ ਕਰੂੰਗਾ ਇਸ ਮਾਧਿਅਮ ਦੇ ਰਾਹੀਂ ਕਿ ਇਹ ਗੱਲ ਨੂੰ ਕਰਨੀ ਬਿਲਕੁਲ ਬੰਦ ਕਰੋ। ਅਸੀਂ ਰਾਜ ਕਰਨ ਵਾਲੀਆਂ ਕੌਮਾਂ, ਅਸੀਂ ਰਾਜ ਕੀਤਾ ਤੇ ਆਪਣੇ ਰਾਜ ਦੀ ਮੰਗ ਕਰਦੇ ਹਾਂ, ਅਸੀਂ ਨੀਂਹ ਰੱਖਣ ਦੀ ਮੰਗ ਨਹੀਂ ਕਰਦੇ। ਅੱਜ ਸਾਡੇ ਪਰਮਜੀਤ ਸਿੰਘ ਜੀ ਪੰਮਾ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਕੀ ਉਹਨਾਂ ਨੇ ਸ਼ਹਾਦਤ ਭਾਰਤ ਦੇ ਸੰਵਿਧਾਨ ਦੇ ਵਿੱਚ ਰਹਿ ਕੇ ਦਿੱਤੀ ਹੈ? ਸੰਤ ਜਰਨੈਲ ਸਿੰਘ ਜੀ ਖਾਲਸਾ ਨੇ ਜੋ ਕੰਮ ਕੀਤੇ ਆ, ਕੀ ਭਾਰਤ ਦੇ ਸੰਵਿਧਾਨ ਦੇ ਵਿੱਚ ਰਹਿ ਕੇ ਕੀਤੇ ਆ? ਅੱਜ ਉਹ ਜਿਹੜੇ ਸੰਵਿਧਾਨ ਦੀਆਂ ਗੱਲਾਂ ਕਰਦੇ ਆ, ਉਹਨਾਂ ਨੇ ਸਾਡੇ ਅਕਾਲ ਤਖਤ ਨੂੰ ਢਾਇਆ, ਉਹਨਾਂ ਨੇ 1984 ਦੇ ਵਿੱਚ ਸਾਡਾ ਕਤਲੇਆਮ ਕੀਤਾ, ਤੇ ਸਾਨੂੰ ਉਹ ਲੋਕ ਕਹਿੰਦੇ ਆ ਤੁਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਆਓ, ਤੁਸੀਂ ਜੋ ਕਹੋਗੇ ਤੁਹਾਨੂੰ ਦੇ ਦਾਂਗੇ। ਇਹ ਗੱਲ ਕਦੀ ਸਿੱਖਾਂ ਨੂੰ ਭੁੱਲਣੀ ਨਹੀਂ ਚਾਹੀਦੀ। ਉਹਨਾਂ ਨੇ ਸਾਡੇ ਕਤਲੇਆਮ ਕੀਤੇ ਆ, ਸਾਡੇ ਗੁਰਧਾਮ ਢਾਏ ਆ, ਤੇ 1947 ਤੋਂ ਲੈ ਕੇ ਅੱਜ ਤੱਕ 4 ਲੱਖ ਤੋਂ ਉੱਤੇ ਸਿੱਖਾਂ ਦਾ ਕਤਲੇਆਮ ਕੀਤਾ ਜਾ ਚੁੱਕਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ 2 ਮਿੰਟ ਹੋਰ ਚਾਹੂੰਗਾ ਮੈਂ, ਮੈਨੂੰ 5 ਮਿੰਟ ਦਾ ਟਾਈਮ ਦਿੱਤਾ, 2 ਮਿੰਟ ਹੋਰ ਚਾਹੂੰਗਾ ਕਿ ਇੱਕ ਆਦਮੀ ਸੀਗਾ, ਉਹ ਰੇਲਵੇ ਸਟੇਸ਼ਨ ਤੋਂ ਇੱਕ ਟ੍ਰੇਨ ਫੜਦਾ ਅੰਮ੍ਰਿਤਸਰ ਤੋਂ ਜਲੰਧਰ ਜਾਣ ਲਈ, ਤੇ ਟ੍ਰੇਨ ਕਿਹੜੀ ਹੁੰਦੀ ਹੈ? Super fast. ਤੇ ਉਹਨੇ ਜਾਣਾ ਕਿੱਥੇ ਆ? ਜੰਡਿਆਲਾ ਗੁਰੂ। ਜਦੋਂ ਉਹ ਗੱਡੀ ਦੇ ਵਿੱਚ ਚੜ੍ਹਦਾ, ਉਹ ਨਾਲ ਦੇ ਯਾਤਰੀਆਂ ਨੂੰ ਪੁੱਛਦਾ ਕਿ ਇਹ ਗੱਡੀ ਜੰਡਿਆਲਾ ਗੁਰੂ ਰੁਕੇਗੀ? ਪਰ ਓਨੇ ਚਿਰ ਨੂੰ ਟ੍ਰੇਨ ਚੱਲ ਪਈ ਹੁੰਦੀ ਹੈ। ਜਿਹੜੇ ਉਹਦੇ ਨਾਲ ਦੇ ਯਾਤਰੀ ਨੇ ਉਹ ਕਹਿੰਦੇ ਨੇ ਟ੍ਰੇਨ ਜੰਡਿਆਲਾ ਗੁਰੂ ਰੁਕੇਗੀ ਨਹੀਂ, ਇਹ ਤੇ ਬਿਆਸ ਜਾ ਕੇ ਰੁਕਣੀ ਹੈ। ਅੱਗੋਂ ਉਹ ਯਾਤਰੀ ਕਹਿੰਦਾ ਹੁਣ ਮੈਂ ਕਰਾਂਗਾ ਕੀ? ਤੇ ਵਿੱਚੋਂ ਸਾਡੇ ਇੱਕ ਬਹੁਤ ਹੀ ਸੁਲਝੇ ਹੋਏ ਇੱਕ ਯਾਤਰੀ ਹੋਰ ਉਹਨੂੰ ਪਤਾ ਕੀ ਕਹਿੰਦੇ ਆ? ਉਹਨੂੰ ਕਹਿੰਦੇ ਜਦੋਂ ਜੰਡਿਆਲਾ ਗੁਰੂ ਆਏਗਾ ਨਾ, ਉਦੋਂ ਇਹ ਸੁਪਰਫਾਸਟ ਥੋੜ੍ਹੀ ਜਿਹੀ ਹੌਲੀ ਹੁੰਦੀ ਆ, ਤੇ ਤੂੰ ਚੱਲਦੀ ਟ੍ਰੇਨ ਦੇ ਵਿੱਚੋਂ ਬਾਹਰ ਉਤਰ ਜਾਵੀਂ, ਡੱਬੇ ਦੇ ਵਿੱਚੋਂ ਬਾਹਰ ਉਤਰ ਜਾਵੀਂ, ਪਰ ਇੱਕ ਗੱਲ ਦਾ ਧਿਆਨ ਰੱਖੀਂ, ਜਦੋਂ ਤੂੰ ਟ੍ਰੇਨ ਦੇ ਵਿੱਚੋਂ ਬਾਹਰ ਉਤਰਨਾ ਤੇ ਮੂੰਹ ਤੇਰਾ ਜਿੱਧਰ ਨੂੰ ਗੱਡੀ ਚੱਲਦੀ ਹੋਵੇ ਉੱਧਰ ਨੂੰ ਉਤਰਨਾ, ਉੱਧਰ ਨੂੰ ਦੌੜਨਾ, ਕਿ ਇੱਕ ਤੂੰ ਥੱਲੇ ਡਿੱਗ ਕੇ ਆਪਣੇ ਆਪ ਨੂੰ ਸੱਟ ਨਾ ਲਵਾ ਲਵੇਂ। ਕੁਦਰਤੀ ਜਦੋਂ ਉਹ ਗੱਡੀ ਜੰਡਿਆਲਾ ਸਟੇਸ਼ਨ ਤੇ ਪਹੁੰਚਦੀ ਆ, ਹੌਲੀ ਹੁੰਦੀ ਆ, ਉਹ ਜਿਹੜਾ ਸਫ਼ਰ ਕਰ ਰਿਹਾ ਹੁੰਦਾ ਉਹ ਵਿੱਚੋਂ ਛਾਲ ਮਾਰਦਾ ਤੇ ਉਹ ਅੱਗੇ ਨੂੰ ਦੌੜਦਾ।
ਤੇ ਜਿਹੜੇ ਦੂਸਰੇ ਡੱਬੇ ਦੇ ਬੂਹੇ ਦੇ ਵਿੱਚ ਖਲੋਤੇ ਹੁੰਦੇ ਆ ਲੋਕ, ਉਹ ਉਹਦੀ ਬਾਂਹ ਫੜ ਕੇ, ਕਿਸੇ ਨੇ ਉਹਦਾ ਬੈਗ ਫੜ ਲੈਂਦੇ ਆ ਤੇ ਉਹਨੂੰ ਅਗਲੇ ਡੱਬੇ ਦੇ ਵਿੱਚ ਖਿੱਚ ਕੇ ਵਾੜ ਲੈਂਦੇ ਆ, ਤੇ ਓਨੇ ਚਿਰ ਨੂੰ ਪਲੇਟਫਾਰਮ ਵੀ ਅੱਗੇ ਲੰਘ ਜਾਂਦਾ ਤੇ ਗੱਡੀ ਦੀ ਰਫ਼ਤਾਰ ਵੀ ਤੇਜ਼ ਹੋ ਜਾਂਦੀ ਹੈ। ਉਹਨੂੰ ਉਹ ਯਾਤਰੀ ਦੂਜੇ ਡੱਬੇ ਵਾਲੇ ਪਤਾ ਕੀ ਕਹਿ ਰਹੇ ਹੁੰਦੇ ਆ ਕਿ ਤੂੰ ਬਚ ਗਿਆ, ਤੈਨੂੰ ਨਹੀਂ ਪਤਾ ਇਹ ਸੁਪਰ ਫਾਸਟ ਟ੍ਰੇਨ ਸੀ, ਤੇ ਜੇ ਕਿਤੇ ਨਾ ਹੀ ਤੈਨੂੰ ਫੜਦੇ ਤੇ ਤੂੰ ਗੱਡੀ ਦੇ ਥੱਲੇ ਆ ਕੇ ਤੂੰ ਮਰ ਜਾਣਾ ਸੀਗਾ। ਉਹ ਕਹਿੰਦਾ, ਭਰਾਓ, ਮੇਰੀ ਤੇ ਗੱਲ ਸੁਣ ਲਓ। ਉਹ ਕਹਿੰਦੇ, ਦੱਸ, ਤੈਨੂੰ ਅਸੀਂ ਮਸਾਂ ਮਸਾਂ ਬਚਾਇਆ, ਫੜ ਕੇ ਤੈਨੂੰ ਅੰਦਰ ਚਾੜ੍ਹਿਆ ਡੱਬੇ ਦੇ। ਉਹ ਕਹਿੰਦਾ, ਭਰਾਓ, ਮੈਂ ਤੇ ਉਤਰਨਾ ਜੰਡਿਆਲਾ ਸਟੇਸ਼ਨ ਤੇ ਸੀਗਾ। ਉਹ ਕਹਿੰਦੇ, ਕੋਈ ਗੱਲ ਨਹੀਂ, ਹੁਣ ਤੂੰ ਜਾ ਕੇ ਬਿਆਸਾ ਵਾਲੇ ਸਟੇਸ਼ਨ ਤੋਂ ਉਤਰ ਜੀਂ। ਉਹੀ ਹੀ ਹਾਲ ਅੱਜ ਸਾਡੇ ਸਿੱਖਾਂ ਦਾ ਹੋ ਰਿਹਾ ਕਿ 5 ਸਾਲ ਵਾਸਤੇ ਸਾਨੂੰ ਕਾਂਗਰਸ ਦੇ ਡੱਬੇ 'ਚ ਵਾੜਿਆ ਜਾ ਰਿਹਾ, 5 ਸਾਲ ਵਾਸਤੇ ਅਕਾਲੀ ਦਲ ਦੇ ਡੱਬੇ 'ਚ ਵਾੜਿਆ ਜਾ ਰਿਹਾ, 5 ਸਾਲ ਵਾਸਤੇ ਆਮ ਆਦਮੀ ਦੇ ਡੱਬੇ ਦੇ ਵਿੱਚ ਵਾੜਿਆ ਜਾ ਰਿਹਾ। ਸਾਡਾ ਸਿਰਫ ਤੇ ਸਿਰਫ ਇੱਕ ਨਿਸ਼ਾਨਾ, ਜੇ ਅਸੀਂ ਆਪਣਾ ਰਾਜ ਲੈਣਾ, ਵੱਖਰਾ ਰਾਜ ਚਾਹੁੰਦੇ ਹਾਂ ਤੇ ਆਜ਼ਾਦੀ ਦੀ ਗੱਲ ਕਰਨੀ ਪਏਗੀ। ਸਾਨੂੰ ਆਜ਼ਾਦੀ ਚਾਹੀਦੀ ਹੈ। ਇਹ ਜਿੰਨੇ ਸਿਆਸੀ ਲੋਕ ਨੇ, ਇਹ ਸਾਨੂੰ 5-5 ਸਾਲ ਦੀ ਗੁਲਾਮੀ ਦੇ ਰਹੇ ਨੇ, ਤੇ ਆ ਕਰਕੇ ਜੇ ਅਸੀਂ ਇਹਨਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ ਤੇ ਸਾਨੂੰ ਆਜ਼ਾਦੀ ਵਾਲੇ ਰਸਤੇ ਦੇ ਉੱਤੇ ਜਾਣਾ ਚਾਹੀਦਾ, ਵੋਟਾਂ ਵਾਲੇ ਰਸਤੇ ਨੂੰ ਛੱਡਣਾ ਪਏਗਾ। ਜਿੰਨਾ ਚਿਰ ਤੱਕ ਅਸੀਂ ਛੱਡਾਂਗੇ ਨਹੀਂ, ਓਨਾ ਚਿਰ ਤੱਕ ਅਸੀਂ ਆਜ਼ਾਦੀ ਵਾਲੇ ਪਾਸੇ ਨਹੀਂ ਜਾ ਸਕਦੇ। ਤੇ ਇਹਨਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਸ਼ਹੀਦਾਂ ਨੂੰ ਇਹੋ ਹੀ ਹੋਏਗੀ ਕਿ ਅਸੀਂ ਆਪਣੀ ਆਜ਼ਾਦੀ ਦੀ ਗੱਲ ਕਰੀਏ, ਵੱਖਰੇ ਸਿੱਖ ਰਾਜ ਦੀ ਗੱਲ ਕਰੀਏ। ਇਹਨਾਂ ਗੱਲਾਂ ਕਰਦਿਆਂ ਹੋਇਆਂ ਮੈਂ ਖਿਮਾ ਦਾ ਜਾਚਕ ਹਾਂ। ਕਿਸੇ ਮੇਰੇ ਵੀਰ ਦਾ ਕੋਈ ਦਿਲ ਦੁਖਿਆ ਹੋਵੇ ਸੋ ਮਾਫੀ ਚਾਹੁੰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੁਰਿੰਦਰਪਾਲ ਸਿੰਘ ਤਾਲਪੁਰਾ ਦਾ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਬੇਨਤੀ ਕਰਾਂਗਾ ਸ਼ਹੀਦ ਭਾਈ ਸੁਖਦੇਵ ਸਿੰਘ ਜੀ ਭਾਜੀ, ਉਹਨਾਂ ਦੇ ਭਰਾਤਾ ਭਾਈ ਅੰਗਰੇਜ਼ ਸਿੰਘ ਜੋ ਮੋਗਾ ਤੋਂ ਆਏ ਆ, ਸੋ 2 ਕੁ ਮਿੰਟਾਂ ਦੇ ਲਈ ਉਹ ਆਪ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣ। ਅੰਗਰੇਜ਼ ਸਿੰਘ ਜੀ ਮੋਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਵਿੱਤਰ ਹਜ਼ੂਰੀ ਅੰਦਰ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੁਣੇ ਮੇਰੇ ਸਤਿਕਾਰਯੋਗ ਭਾਈ ਸਾਹਿਬ ਜੀ ਆਪਣੇ ਵਿਚਾਰ ਪੇਸ਼ ਕਰਕੇ ਗਏ ਆ। ਉਹਨਾਂ ਨੇ ਸਿੱਖ ਰਾਜ ਦੀ ਗੱਲ ਕੀਤੀ, ਮੈਂ 100% ਉਹਨਾਂ ਨਾਲ ਸਹਿਮਤ ਹਾਂ। ਪਰ ਇਹ ਤਾਂ ਹੋਵੇਗਾ, ਜਿਹੜੀ ਉਹਨਾਂ ਨੇ ਗੱਲ ਆਖੀ ਨਾ, ਮੈਂ 2 ਮਿੰਟ ਹੀ ਲਾਉਣੇ, ਵੱਧ ਨਹੀਂ ਲਾਉਣਾ। ਇਹ ਤਾਂ ਹੋਵੇਗਾ ਜੇ ਅਸੀਂ ਜਿਨ੍ਹਾਂ ਨੂੰ ਉਹ ਕਹਿ ਕੇ ਗਏ ਨੇ, ਜੇ ਅਸੀਂ ਉਹਨਾਂ ਨੂੰ ਨਕਾਰਾਂਗੇ ਤਾਂ ਹੋ ਸਕਦਾ ਹੈ। ਇਹ ਗੱਲ ਕੋਈ ਝੂਠ ਨਹੀਂ ਗੀ। ਦਾਸ ਦੇ ਇੰਟਰਵਿਊ ਦੇ ਵਿੱਚ ਵੀ ਮੈਂ ਸਪਸ਼ਟ ਤੌਰ ਤੇ, ਸਿੱਧੇ ਤੌਰ ਤੇ ਨਾਮ ਲੈ ਕੇ ਬੋਲਿਆ ਕਿ ਜਿਨ੍ਹਾਂ ਨੂੰ ਅਸੀਂ ਪੰਥਕ ਕਹਿ ਕੇ ਨਿਵਾਜਦੇ ਰਹੇ ਹਾਂ, ਜਿਨ੍ਹਾਂ ਦੇ ਮੂੰਹ ਤੇ ਪੰਥ ਦੇ ਮਖੌਟੇ ਪਾ ਕੇ ਉਹ ਸਾਨੂੰ ਲੁੱਟਦੇ ਰਹੇ ਤੇ ਨਾਲ ਤੋਰਦੇ ਰਹੇ ਨੇ, ਉਹਨਾਂ ਨੇ ਜੋ ਹਾਲਤ ਕੌਮ ਦੀ ਕੀਤੀ ਹੈ ਨਾ, ਉਹ ਕਿਸੇ ਤੋਂ ਲੁਕੀ ਛਿਪੀ ਵਾਲੀ ਗੱਲ ਨਹੀਂ ਗੀ। ਅਨੇਕਾਂ ਸਿੰਘ ਭਾਈ ਪਰਮਜੀਤ ਸਿੰਘ ਪੰਮੇ ਵਰਗੇ, ਇੱਕ ਨਹੀਂ, ਹਜ਼ਾਰਾਂ ਸਿੰਘ ਇਹਨਾਂ ਦੇ ਕਾਰਨ ਕਰਕੇ ਸ਼ਹੀਦ ਹੋਏ ਆ, ਇਹਨਾਂ ਦੀ ਬਦੌਲਤ ਸ਼ਹੀਦ ਹੋਏ ਆ, ਇਹਨਾਂ ਨੇ ਕਰਵਾਏ ਨੇ। ਤੇ ਮੈਂ ਇੱਕ ਬੇਨਤੀ ਕੀਤੀ ਸੀ, ਮੈਨੂੰ ਸਵਾਲ ਕੀਤਾ ਸੀ ਪੱਤਰਕਾਰ ਨੇ, ਜਿਹੜਾ ਮੋਰਚਾ ਲੱਗਾ ਨਾ ਆਪਣੇ ਬੰਦੀ ਸਿੰਘਾਂ ਦਾ, ਤੇ ਮੈਨੂੰ ਉਹ ਕਹਿੰਦਾ ਸੀ ਵੀ ਜਿਹੜੇ ਬੰਦੀ ਸਿੰਘ ਰਿਹਾਅ ਨਹੀਂ ਹੋ ਰਹੇ ਤੇ ਜਿਹੜੀ ਪੰਥਕ ਸਰਕਾਰ ਏ, ਜਿਹਨੂੰ ਬਾਦਲ ਸਰਕਾਰ ਤੁਸੀਂ ਕਹਿੰਦੇ ਜੇ, ਉਹਦਾ ਇਹਦੇ 'ਚ ਕੀ ਰੋਲ? ਉਹ ਬੜਾ ਅੱਜ ਰੌਲਾ ਪਾ ਰਹੇ ਨੇ। ਮੈਂ ਇੱਕ ਬੇਨਤੀ ਕੀਤੀ ਸੀ ਕਿ ਬੰਦੀ ਸਿੰਘਾਂ ਨੂੰ ਕੋਈ ਰਿਹਾਅ ਕਰਾ ਕੇ ਰਾਜੀ ਨਹੀਂ ਗਾ, ਬੜੀਆਂ ਗੱਲਾਂ ਹੋ ਚੁੱਕੀਆਂ ਨੇ। ਸੋ ਮੈਂ ਬੇਨਤੀ ਕਰਦਾ, ਗੁਰੂ ਕੇ ਸਿੱਖੋ, ਆਪਣੇ ਤੇ ਤਸ਼ੱਦਦ ਜਿਹੜਾ ਹੋਇਆ ਕਿਸੇ ਤੋਂ ਲੁਕੀ ਛਿਪੀ ਗੱਲ ਨਹੀਂ ਗੀ। ਮੇਰੇ ਖਿਆਲ ਦੇ ਵਿੱਚ ਕੋਈ ਐਸਾ ਘਰ ਨਹੀਂ ਹੋਣਾ ਪੰਜਾਬ ਦਾ ਜਿਸ ਘਰ ਦੇ ਵਿੱਚ ਇਸ ਪੁਲਿਸ ਨੇ, ਇਸ ਜ਼ਾਲਮ ਸਰਕਾਰ ਨੇ ਤਸ਼ੱਦਦ ਨਾ ਕੀਤਾ ਹੋਵੇ। ਜੇ ਉਹ ਘਰ ਬਚਿਆ ਹੋਵੇਗਾ ਤਾਂ ਸਿੱਖ ਕੌਮ ਦੇ ਗੱਦਾਰ ਦਾ ਘਰ ਬਚਿਆ ਹੋਵੇਗਾ। ਸਿੱਖ ਕੌਮ ਦੇ ਗੱਦਾਰਾਂ ਦੇ ਬੱਚੇ ਬਚੇ ਹੋਣਗੇ, ਜਿਹੜੇ ਪੰਥਕ ਹਿਤੈਸ਼ੀ ਸੀ ਜਾਂ ਥੋੜ੍ਹਾ ਬਾਹਲਾ ਵੀ ਸਿੱਖ ਕੌਮ ਨਾਲ, ਖਾੜਕੂ ਸਿੰਘਾਂ ਦੇ ਨਾਲ ਕਰਦੇ ਸੀ। ਸਾਨੂੰ ਪਤਾ ਹੀ ਪਿੰਡੇ ਤੇ ਸੰਤਾਪ ਹੰਢਾਇਆ ਹੈ। ਮੈਂ 4 ਸਾਲ ਬਾਗੀ ਰਿਹਾ, ਮੇਰਾ ਭਰਾ ਭਾਈ ਸੁਖਦੇਵ ਸਿੰਘ, ਉਹ 5 ਸਾਲ ਰਾਗੀ ਰਿਹਾ, ਸੰਤ ਗਿਆਨੀ ਜਰਨੈਲ ਸਿੰਘ ਨਾਲ ਸੰਨ 80 ਤੋਂ ਆਇਆ ਸੀ। ਮੇਰੇ ਵੱਡੇ ਵੀਰ ਭਾਈ ਸੁਖਦੇਵ ਸਿੰਘ ਜੀ ਇੱਕ ਅਰਦਾਸੀਆ ਸਿੰਘ ਸੀ। ਸੰਤ ਗਿਆਨੀ ਜਰਨੈਲ ਸਿੰਘ ਨੇ ਆਪ ਅਰਦਾਸ ਕੀਤੀ ਸੀ, ਮਹਾਂਪੁਰਖਾਂ ਨੇ ਮਹਿਤੇ। ਸੋ ਮੈਂ ਜੇ ਆਪਦੀ ਕਹਾਣੀ ਲੈ ਕੇ ਬਹਿ ਜਾਵਾਂ ਕਿ ਸਾਡੇ ਤੇ ਆਹ ਹੋਇਆ, ਸਾਡੇ ਤੇ ਇੰਜ ਕੀਤਾ, ਮੈਂ ਬੜੀ ਵਾਰ ਕੀਤਾ, ਸੁਣਾਇਆ। ਤੇ ਮੇਰੀਆਂ YouTube ਤੇ ਵੀਡੀਓ ਪਈਆਂ, ਮੈਂ ਕੱਲੀ ਕੱਲੀ ਗੱਲ, ਇੱਕ ਇੱਕ ਗੱਲ ਸਾਰੀ ਕੌਮ ਨਾਲ ਸਾਂਝੀ ਕੀਤੀ, ਪੰਥ ਨਾਲ ਸਾਂਝੀ ਕੀਤੀ ਹੈ। ਸੋ ਮੈਂ ਜ਼ਿਆਦਾ ਨਾ ਬੋਲਦਾ, ਮੇਰੇ ਕੋਲ ਸਮਾਂ ਭਾਈ ਸਾਹਿਬ ਨੇ 2 ਮਿੰਟ ਦਾ ਦਿੱਤਾ ਹੈ, ਤੇ ਮੈਂ ਧੰਨਵਾਦ ਕਰਦਾ ਭੈਣ, ਸਤਿਕਾਰਯੋਗ ਭੈਣ, ਭੈਣ ਜੀ ਕੁਲਵਿੰਦਰ ਕੌਰ ਦਾ, ਜਿਹੜੇ ਹਰ ਸਾਲ ਭਾਈ ਪਰਮਜੀਤ ਸਿੰਘ ਨੰਦ ਬਾਬਾ ਜੀ ਤੇ ਹੋਰ ਸਿੰਘਾਂ ਦਾ ਸ਼ਹੀਦੀ ਸਮਾਗਮ ਮਨਾਉਂਦੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਸਪੈਸ਼ਲੀ ਫੋਨ ਕਰਕੇ ਸੱਦਿਆ। ਔਰ ਦੂਸਰਾ ਧੰਨਵਾਦ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ, ਮੇਰੇ ਛੋਟੇ ਵੀਰ ਨੇ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਸਾਡੇ ਸਾਰੇ ਜੁਝਾਰੂ ਸਿੰਘਾਂ ਦੀਆਂ ਜੀਵਨੀਆਂ ਲਿਖੀਆਂ ਨੇ, ਲਿਖ ਕੇ ਇਹਨਾਂ ਨੇ ਛਾਪਣ ਦਾ ਤਹੱਈਆ ਕੀਤਾ ਹੈ। ਪਰ ਥੋੜ੍ਹੀ ਜਿਹੀ ਮੈਂ ਇਹਨਾਂ ਨਾਲ ਨਾਰਾਜ਼ਗੀ ਜ਼ਾਹਰ ਕਰਨ ਲੱਗਾ, ਗੁੱਸਾ ਨਾ ਕਰਨੇ, ਕਿਉਂਕਿ ਮੇਰੇ ਛੋਟੇ ਵੀਰ ਨੇ। ਮੈਂ ਇਹਨਾਂ ਨੂੰ ਟਾਂਡੇ ਵੀ ਬੇਨਤੀ ਕੀਤੀ ਸੀ ਕਿ ਮੇਰੇ ਭਰਾ ਭਾਈ ਸੁਖਦੇਵ ਸਿੰਘ ਦਾ ਜੀਵਨ ਤੁਸੀਂ ਲਿਖਿਆ ਨਹੀਂ, ਤੇ ਮੈਂ ਅੱਜ ਵੀ ਇਹੀ ਬੇਨਤੀ ਕਰਨ ਲਈ ਉੱਠਿਆ। ਮੇਰਾ ਕੋਈ ਹੋਰ ਜ਼ਿਆਦਾ ਨਹੀਂ ਸੀ, ਮੈਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੀ ਦੋਨਾਂ ਭਰਾਵਾਂ ਦੀ ਜ਼ਿੰਦਗੀ ਜੇਲ੍ਹ, ਮੈਂ ਕੋਈ ਅਹਿਸਾਨ ਨਹੀਂ ਕੀਤਾ ਪੰਥ ਦੇ ਲਈ। ਕੌਮ ਲਈ ਸ਼ਹੀਦ ਹੋਣਾ, ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ। ਉਹ ਭਾਗਾਂ ਵਾਲੇ ਸਿੰਘ ਹੁੰਦੇ ਨੇ ਜਿਹੜੇ ਆਪਣੀ ਕੌਮ ਲਈ ਲੜਦੇ ਨੇ। ਸਾਨੂੰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਡੇ ਤੇ ਸਤਿਗੁਰੂ ਨੇ ਬਖਸ਼ਿਸ਼ ਕੀਤੀ, ਅਸੀਂ ਕੌਮ ਲਈ ਸੰਘਰਸ਼ ਲੜਿਆ, ਅਸੀਂ ਭਾਗਾਂ ਵਾਲੇ ਹਾਂ। ਪਰ ਮੈਂ ਇਹ ਬੇਨਤੀ ਜ਼ਰੂਰ ਕਰਾਂਗਾ ਕਿ ਮੇਰੇ ਸਤਿਕਾਰਯੋਗ ਭਾਈ ਸੁਖਦੇਵ ਸਿੰਘ ਬਾਬਾ ਦਮਦਮੀ ਟਕਸਾਲ ਦਾ ਉਹ ਜਿਹੜਾ ਇਤਿਹਾਸ ਹੈ, ਉਹ ਆਪਣੀ ਕਿਤਾਬ ਵਿੱਚ ਜ਼ਰੂਰ ਛਾਪਣ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ